ਜਿਥੇ ਅੰਮ੍ਰਿਤ ਵੇਲੇ ਦਾ ਉਠਣਾ ਨਹੀਂ ਪ੍ਰਭੂ ਦੇ ਨਾਮ ਦਾ ਜਪ ਨਹੀਂ ਸਤ ਸੰਗ ਨਹੀਂ ਤੇ ਕਬੀਰ ਕਹਿੰਦੇ ਨੇ ਉਸ ਘਰ ਨੂੰ ਘਰ ਕਹਿਣ ਦੀ ਕੀ ਲੋੜ ਐ ਸ਼ਮਸ਼ਾਨ ਘਾਟ ਐ ਤੇ ਰਹਿਣ ਵਾਲਿਆਂ ਨੂੰ ਮਨੁੱਖ ਕਹਿਣ ਦੀ ਕੀ ਲੋੜ ਐ ਭੂਤ ਪ੍ਰੇਤ ਨੇ ਭੂਤ ਪ੍ਰੇਤ ਨੇ ਕਬੀਰ ਗਏ ਘਰ ਸਾਧਨਾ ਸੇਵੀਏ ਹਰ ਕੀ ਸੇਵਾ ਨਾਏ ਤੇ ਘਰ ਮਰਹਟ ਸਾਰ ਕੇ ਭੂਤ ਬਸੇ ਤਨ ਮਾਏ ਪਤਨੀ ਕਿਤਨੇ ਮਿਲਦੇ ਨੇ ਕਹਿੰਦੇ ਨੇ ਗੈ ਨਹੀਂ ਜੀ ਜਿਉ ਸਵੇਰੇ ਤੋਂ ਕਲੇਸ਼ ਸ਼ੁਰੂ ਹੁੰਦਾ ਹੈ ਘਰ ਦੇ ਚ ਰਾਤ ਤੱਕ ਕਲੇਸ਼ ਹੀ ਚੱਲਦਾ ਕਿਵੇਂ ਜਾਨ ਚੁੜਾਈ ਉਹ ਘਰ થોੜੀ ਹੋਇਆ ਬੂਤਖਾਨਾ ਬਣਿਆ ਪਿਆ ਪੁੱਤਾ ਪ੍ਰੇਤਾਂ ਦਾ ਘਰ ਬਣਿਆ ਪਿਆ ਪਤੀ ਭੂਤ ਬਣਿਆ ਪਿਆ ਪਤਨੀ ਭੂਤ ਬਣੀ ਪਈਏ ਬੱਚੇ ਭੂਤ ਬਣੇ ਪੈ ਉਹ ਜੇ ਘਰ ਸਾਧਨਾ ਸੇਵੀਏ ਹਰ ਕੀ ਸੇਵਾ ਨਾਏ ਤੇ ਘਰ ਮਰਹੜ ਸਾਰ ਕੇ ਬਹੁਤ ਬਸੇ ਤਨਮਾਇ ਸੁਕਸ਼ਮ ਸਰੀਰ ਮੈਲਾ ਕਿਸ ਤਰ੍ਹਾਂ ਹੁੰਦਾ ਹੈ ਮੈਲੇ ਕਰਮ ਨਾਲ ਮੈਲੇ ਕਰਮ ਮੈਲੇ ਸੰਸਕਾਰ ਬਣਾ ਦਿੰਦੇ ਨੇ ਸੰਸਕਾਰ ਬਹੁਤ ਮੈਲੇ ਹੁੰਦੇ ਗਏ ਤੋਂ ਦ੍ਰਿਸ਼ਟੀ ਦੋਖ ਹੋ ਜਾਂਦੀ ਹੈ ਦੋਖ ਦ੍ਰਿਸ਼ਟ ਹਰ ਪਾਸੇ ਬੁਰਾਈ ਬੁਰੇ ਦਿਖਾਈ ਦਿੰਦੇ ਨੇ ਦੁਸ਼ਟੀ ਦੋਸ਼ ਦਿਖਾਈ ਦਿੰਦੇ ਨੇ ਸੱਜਣ ਨੇ ਸੰਸਕਾਰਾਂ ਦਾ ਢਾਂਚਾ ਬਹੁਤ ਮੈਲਾ ਹੋ ਗਿਆ ਫਿਰ ਮਨੁੱਖ ਦੇ ਜ਼ਬਾਨ ਚੋਂ ਗਾਲਾਂ ਚਾਰ ਨਿਕਲਦੀਆਂ ਨ ਗੱਲ ਇੱਕ ਨਿਕਲਦੀ ਬੋਲੀ ਬੁਰੇ ਹੋ ਗਏ ਕਠੋਰ ਹੋ ਗਏ ਐਸੇ ਮਨੁੱਖ ਦਾ ਤਾਲ ਮੇਲ ਜਿੰਨ ਸਿਆਤ ਫੈਸ਼ ਲਿਟਰੇਚਰ ਦੇ ਨਾਲ ਬੈਠੇਗਾ ਸੁਖਮਨੀ ਸਾਹਿਬ ਨਾਲ ਇਸ ਦਾ ਤਾਲ ਮੇਲ ਨਹੀਂ ਬੈਠੇਗਾ ਗੁਰਬਾਣੀ ਦੇ ਪਾਠ ਦੇ ਨਾਲ ਅੱਜ ਜਿੰਨਾ ਫੈਸ਼ ਲਿਟਰੇਚਰ ਸਾਰੀ ਦੁਨੀਆ ਦੇ ਚ ਛਪਿਆ ਹੈ ਗੰਦਾ ਸਾਹਿਬ ਪਹਿਲੇ ਨਹੀਂ ਸੀ ਘਰ-ਘਰ ਵਿੱਚ ਇਹੀ ਪੜਿਆ ਜਾ ਰਿਹਾ ਹੈ ਹੈਰਾਨ ਜੀ ਟੇਬਲ ਤੇ ਇਹੀ ਫਿਲਮੀ ਮੈਗਜ਼ੀਨ ਮਿਲਣਗੇ ਜਾਂ ਜਿੰਸੀਅਤ ਨਾਲ ਭਰੀਆਂ ਜਾਂ ਕਹਾਣੀਆਂ ਦੇ ਮੈਗਜ਼ੀਨ ਮਿਲਣਗੇ ਕੌਣ ਪੜਦਾ ਹੈ ਹੁਣ ਪੋਥੀਆਂ ਧਰਮਦਰੰਤ ਇਸੇ ਵਾਸਤੇ ਮਾ ਫਾਦਸ਼ਾਦੀ ਬਾਣੀ ਨੇ ਕਹਿ ਰਿਹਾ ਹੈ ਘਰਾਂ ਵਿੱਚ ਹੁਣ ਮਨੁੱਖ ਥੋੜੇ ਨੇ ਬੂਤ ਪ੍ਰੇਤ ਜ਼ਿਆਦਾ ਨੇ ਔਰ ਅਖੇ ਨਾੜਾ ਧਾਰਮਿਕ ਮੰਦਰਾਂ ਵਿੱਚ ਵੀ ਹੁਣ ਭਗਤ ਬਹੁਤ ਥੋੜੇ ਨੇ ਭੂਤ ਪ੍ਰੇਤ ਬਹੁਤ ਜ਼ਿਆਦਾ ਹੈ ਤੁਸੀਂ ਆਪੋ ਦੇ ਇਹ ਭੂਤ ਪ੍ਰੇਤ ਮੰਦਰਾਂ ਵਿੱਚ ਕਿਵੇਂ ਆ ਗਏ ਇਹ ਭੂਤ ਪ੍ਰੇਤ ਮੰਦਰਾਂ ਵਿੱਚ ਚੋਰੀ ਕਰਨ ਲਈ ਆਉਂਦੇ ਨੇ ਚਪਲਾ ਚੁਰਾਣ ਲਈ ਆਉਂਦੇ ਨੇ ਜੁੱਤੀਆਂ ਚੁਰਾਣ ਲਈ ਆਉਂਦੇ ਨੇ ਗੋਲਕ ਅਤੇ ਆਣ ਲਈ ਆਉਂਦੇ ਨੇ ਹੋਰ ਦੁਨਿਆਵੀ ਸੁਆਰਥ ਲਈ ਆਉਂਦੇ ਨੇ ਗੁਰੂ ਲਈ ਪ੍ਰਭੂ ਲਈ ਨਹੀਂ ਆਉਂਦੇ ਨਹੀਂ ਆਉਂਦੇ ਇਹਦੇ ਨਾਲ ਉਹਨਾਂ ਦਾ ਕੋਈ ਮਤਲਬ ਨਹੀਂ ਆਉਂਦਾ। ਤਾਂ ਹੁਣ ਗੁਰੂ ਅਰਜਨ ਦੇਵ ਜੀ ਮਹਾਰਾਜ ਇਸ ਪਾਵਨ ਪਵਿੱਤਰ ਰਾਤ ਦੇ ਰਾਹੀ ਜੋ ਸਮਝਾਉਂਦੇ ਨੇ ਕਿਉਂਕਿ ਸਮਾਪਣੀ ਚਾਲ ਦੇ ਨਾਲ ਚੱਲ ਰਹੀ ਹੈ। ਮਹਾਰਾਜ ਕਹਿੰਦੇ ਜਿਹੜੇ ਜਿਹੜੇ ਕਰਮਾਂ ਨਾਲ ਤੋ ਅੰਤਨ ਸਮੇਂ ਸ਼ਰਮਸਾਰ ਹੋਵੇਗਾ ਤੇ ਮਾਰ ਪਵੇਗੇ। ਇਹਨਾਂ ਕਰਮਾਂ ਦੇ ਪ੍ਰਤੀ ਸੁਚੇਤ ਹੋ ਜਾ। ਸਾਵਧਾਨ ਹੋ ਜਾ ਨਾ ਕਰ। ਇਸ ਸਤੰਨਨ ਨੂੰ ਸਤਿਗੁਰੂ ਸਮਝਾਉਂਦੇ ਨੇ ਆਪ ਲੜੀ ਵਾਰ ਇਸ ਵਿਚਾਰ ਨੂੰ ਸਰਵਨ ਕਰੋ ਤੇ ਫਿਰ ਸਮਾਪਤੀ ਕਰੀਏ ਇੱਕ ਦਫਾ ਪਿਆਰ ਨਾਲ ਲਾਖੋ ਸਤਨਾ ਸਰੀਰ ਆਵੇ ਹਨ ਤੁਨਾ ਸ੍ਰੀ ਨਾ ਹਲਾ ਪੰਜਵਾਂ ਜਿਹੇ ਕਰਨੀ ਉਹ ਵਹ ਸਰਮਿੰਦਾ ਇਹਾ ਕਮਨ ਰੀਤ ਵੀ ਜਿਸ ਕਰਮ ਦੇ ਨਾਲ ਜਿਸ ਕਰਨੇ ਦੇ ਨਾਲ ਆਖਿਰ ਤੂੰ ਅੰਜਾਮ ਅੰਤਨ ਪ੍ਰਭੂ ਦੇ ਦਰਬਾਰ ਦੇ ਸ਼ਰਮਸਾਰਮਣਾ ਹੈ ਹਰ ਕੀਤੇ ਕਰਮ ਦਾ ਫਲ ਆਖਰ ਦੁੱਖ ਨਿਕਲਣਾ ਹੈ ਸ਼ਰਮਸਾਰੀ ਨੇ ਤੂੰ ਉਹੀ ਕੁਛ ਕਰੀ ਜਾ ਰਹੇ ਆ ਉਹੀ ਰੀਤ ਉਹੀ ਢੰਗ ਅਪਣਾਇਆ ਹੋਇਆ ਹਾਂਜੀ ਸਾਖਤ ਕੀ ਨਿੰਦਾ ਸੰਤ ਕੀ ਨਿੰਦਾ ਸਾਖਤ ਕੀ ਪੂਜਾ ਐਸੀ ਦ੍ਰਿ ਵਿਪ੍ਰੀਤ ਸੰਤ ਨੂੰ ਤੇ ਸਾਰਾ ਦਿਨ ਬਣਦਾ ਰਹਿਣਾ ਹੈ ਅਵਤਾਰਾਂ ਦੀ ਤੇ ਨਿੰਦਾ ਕਰਦਾ ਰਹਿਣਾ ਹੈ ਜੇ ਨਾਨਕ ਅਸੀਂ ਤਰਕਸ਼ੀਲ ਕਹਿੰਦੇ ਆ ਨਾ ਉਹ ਵੀ ਸਹੁਰਾ ਦੇ ਨਾਲ ਉਤਾਰਾਂ ਨੂੰ ਹੀ ਪੰਡੇ ਜਾਂਦੇ ਹਨ। ਅਦਾ ਕਿ ਕੱਕ ਸਮਝ ਨਹੀਂ ਕੁਝ ਵੀ ਸਮਝ ਨਹੀਂ। ਤਰਕ ਕਰੋ। ਕੋ ਤਰਕ ਤੇ ਨਾ ਨਾ ਕਰੋ। ਹਾਂ ਜਿਹੜੇ ਜਿਹੜੇ ਧਰਮ ਦੇ ਨਾਂ ਤੇ ਪਖੰਡੀ ਨੇ ਤੇ ਪਖੰਡ ਨੂੰ ਪ੍ਰਚਾਰ ਦੇ ਪੈਨੇ ਉਸ ਤੇ ਤਰਕ ਕਰੋ। ਤਰਕ ਸਿੱਧਾ ਉਤਾਰਾਂ ਤੇ ਕਰਨ ਦੀ ਕੀ ਲੋੜ ਹੈ। ਭਗਤਾਂ ਤੇ ਕਰਨ ਦੀ ਕੀ ਲੋੜ ਹੈ। ਭਗਤwadi ਸਮਝ ਚ ਨਹੀਂ ਆ ਸਕਦੇ। ਤੇ ਅਵਤਾਰ ਪਾਡੀ ਸਮਝ ਇਸ ਤਰੀਕੇ ਨਾਲ ਨਹੀਂ ਆਣਗੇ ਇਹ ਤੇ ਸ਼ਰਧਾ ਕਰਕੇ ਸਮਝ ਆਏਗੀ ਵਰਨਾ ਨਹੀਂ ਆਏ ਪਰ ਸੰਤ ਦੀ ਤੇ ਕਰਦਾ ਇਹ ਨਿੰਦਾ ਤੇ ਸਾਖਤਾ ਦੀ ਕਰਦਾ ਹੈ ਪੂਜਾ ਉਹਨਾਂ ਨੂੰ ਸਲਾਮਾਂ ਕਰਦਾ ਹੈ ਉਹਨਾਂ ਦੀ ਸੰਗਤ ਵਿੱਚ ਬੈਠਦਾ ਹੈ ਉਹਨਾਂ ਨੂੰ ਮਹਾਨ ਕਹਿੰਦਾ ਹੈ ਸ਼ਕਤੀ ਦੇ ਪਾਸਕ ਸੰਸਾਰ ਧਨ ਜ਼ਿਆਦਾ ਹੈ ਪ੍ਰਭਤਾ ਜ਼ਿਆਦਾ ਹੈ ਉਹਨਾਂ ਦੀ ਤੇ ਪੂਜਾ ਕਰਦਾ ਹੈ ਉਹਨਾਂ ਨੂੰ ਸਲਾਮਾਂ ਕਰਦਾ ਹੈ ਪਰ ਜਿਹਦੇ ਕੋਲ ਰੱਬੀ ਗੁਣ ਨੇ ਪ੍ਰਭੂ ਦੇ ਗੁਣ ਨੇ ਉਹਨਾਂ ਦੇ ਨਿੰਦਾ ਕਰਦਾ ਹੈ ਪੈਮਾਨੇ ਮਨੁੱਖ ਦੇ ਮਨੁੱਖ ਨੂੰ ਨਾਪਣ ਦੇ ਬਦਲ ਗਏ ਨੇ ਮਨੁੱਖ ਨੂੰ ਨਾਪਿਆ ਤੋਲਿਆ ਜਾਂਦਾ ਹੈ ਇਹਦੇ ਕੋਲ ਪ੍ਰਭਤਾ ਕਿਤਨੀ ਹੈ ਇਹਦੇ ਕੋਲ ਧਨ ਕਿਤਨਾ ਹੈ ਕਿ ਜੇ ਧਨ ਜ਼ਿਆਦਾ ਹੈ ਪ੍ਰਭਤਾ ਜ਼ਿਆਦਾ ਤੇ ਸਲਾਮ ਕਰ ਪੂਜਾ ਕਰ ਦਇਆ ਜ਼ਿਆਦਾ ਹੈ ਨਿਰਵੈਰਤਾ ਜ਼ਿਆਦਾ ਹੈ ਗਿਆਨ ਜ਼ਿਆਦਾ ਹੈ ਪ੍ਰੇਮ ਜ਼ਿਆਦਾ ਹੈ ਸਮਦਰਸ਼ਟੀ ਜ਼ਿਆਦਾ ਹੈ ਇਹ ਕੀ ਮੈਨੇ ਰੱਖ ਲਈ ਕੁਝ ਵੀ ਨਹੀਂ ਤਾਂ ਸੰਤ ਦੀ ਨਿੰਦਾ ਚੱਲਦੀ ਹੈ ਸਾਖਤ ਦੀ ਪੂਜਾ ਚੱਲਦੀ ਹੈ ਇਸ ਤਰ੍ਹਾਂ ਦੀ ਭੈੜੀ ਰੀਤੀ ਚੱਲ ਰਹੀ ਹੈ ਪਰ ਚਲ ਤੇ ਤੂੰ ਅਪਣਾਈ ਹੋਈ ਹੈ ਹਾਂਜੀ ਮਾਇਆ ਮੋਹ ਭੁੱਲੋ ਅਵਰਾਹੀਤ ਮਾਇਆ ਨੇ ਐਸਾ ਮੋਹਿਤ ਕੀਤਾ ਹੈ ਐਸਾ ਮੋਟ ਲਿਆ ਹੈ ਐਸਾ ਇਸ ਨੂੰ ਦਬੋ ਚਲਿਆ ਹੈ ਇਹਦੇ ਕੋਲ ਸਾਰੇ ਅਧਿਆਤਮਿਕ ਗੁਣ ਜੋ ਹੈ ਖੋ ਲੈਨੇ ਤੇ ਗਲਤ ਪਾਸੇ ਚਲਾ ਦਿੰਦਾ ਹੈ ਹਾਂਜੀ ਹਾਰ ਜੰਦਾ ਹੋਰੇ ਗਨ ਹਰ ਪਾਤਰੇ ਇਹ ਆ ਤਹਾਰੋ ਦੀਤ ਅਸਲ ਵਿੱਚ ਤੇਰੀ ਹਾਲਤ ਕੀ ਹੈ ਜਿਵੇਂ ਜੰਗਲ ਦਾ ਪੱਤਾ ਇਤਿ ਕੀ ਵੈਲਯੂ ਹੈ ਠੁੱਟ ਕੇ ਥਾਂ ਥਾਂ ਤੇ ਧੱਕੇ ਖਾ ਰਿਹਾ ਉਸ ਪੱਤੇ ਦੀ ਕੀ ਵੈਲਯੂ ਹੈ ਫਿਰ ਹਰ ਚੰਗੌਰੀ ਆਕਾਸ਼ ਨਗਰੀ ਇਹ ਇੱਕ ਕਲਪਨਾ ਹੈ ਤੂੰ ਇੱਕ ਸੁਪਨ ਮਾਤਰ ਹੈ ਇੱਕ ਦਰਖਤ ਦੇ ਪੱਤੇ ਦੀ ਨਹੀਂ ਆਈਏ ਕੁਝ ਵੀ ਨਹੀਂ ਹੈ ਅੱਜ ਨਹੀਂ ਤੇ ਕੱਲ ਟੁੱਟ ਜਾਏਗਾ ਸੰਸਾਰ ਦੇ ਦਰਖਤ ਨਾਲੋਂ ਇਹ ਉਦਾਹਰਣ ਗਾਥਾ ਦੇ ਵਿੱਚ ਵੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਦਿੱਤਾ ਹੈ ਪੱਤਰ ਭੁਰਜੈਣ ਝੜਿਅੰ ਨਹਿ ਜੜਿਅੰਗੇ ਪੇੜ ਸੰਪਤਾ ਤਾਥ ਮੱਲਾ ਪਨਵਾ ਪੱਤਰ ਭੁਰਜੈਣ ਪਤ ਝੜਦੀ ਰੁੱਤ ਦੇ ਪੱਤਾ ਥੀੜਨਾ ਲੰ ਭੁਰ ਗਿਆ ਟੁੱਟ ਗਿਆ ਪੱਤਰ ਭੁਰਜੈਣ ਝੜਿਅੰ ਝੜ ਗਏ ਨਹਿ ਜੜਿਅੰ ਫਿਰ ਨਹੀਂ ਜੁੜ ਸਕੇ ਝੜ ਗਿਆ ਤਾਂ ਨਹੀਂ ਜੁੜ ਸਕਦਾ ਪੱਤਰ ਬੁਰਜੇਣ ਝੜੀਆਂ ਨਾ ਜੜੀਆਂ ਪੇੜ ਸੰਪਤਾ ਨਾਮ ਬਿਹੋਂ ਨ ਬੇਖੰਤਾ ਨਾਨਕ ਬਾਂਧ ਜਾਉ ਨ ਬਾਸਰੋ ਰੈਣੀ ਪਵਨ ਉਸ ਪੱਤੇ ਨੂੰ ਦੂਰ ਦੂਰ ਤੱਕ ਭਟਕਾਏਗੀ ਰੇਜ਼ਾ ਰੇਜ਼ਾ ਕਰੇਗੀ ਐ ਮਨੁਖ ਸਤ ਸਮਨ ਨਾਲੋਂ ਟੁੱਟ ਗਿਆ ਗੁਰੂ ਨਾਲੋਂ ਟੁੱਟ ਗਿਆ ਹੁਣ ਵਾਸ਼ਨਾ ਦੀ ਪਵਨ ਪਤਾ ਨਹੀਂ ਕਿਤਨੇ ਜਨਮਾਂ ਦੇ ਤੈਨੂੰ ਪਾਰ ਕਰੇਗੇ ɓਟਕਾਏਗੇ ਤਕਰੇ ਦੇਗੇ ਪੱਤਰ ਬੁਰਜੇਂ ਜੜੀਆਂ ਨੇ ਜੜੀਆਂ ਬੇਡ ਸੰਪਦਾ ਨਾਮ ਬੇਹੋਨ ਬਿਕਮਤਾ ਨਾਨਕ ਬਹੰਤ ਜਾਉ ਨਵਾਸ ਰੋ ਰਹਿਣ ਵੈਲਿਓ ਕੀ ਹੈ ਤੇਰੀ ਇੱਕ ਦਰਖਤ ਦੇ ਪੱਤੇ ਦੀ ਤਰ੍ਹਾਂ ਹਰੀ ਚੰਦੌੜੀ ਦੀ ਤਰ੍ਹਾਂ ਪ੍ਰਕੀਤਾ ਕੇ ਜਾ ਮਾਇਆ ਨੇ ਤੈਨੂੰ ਠੱਗ ਲਿਆ ਉਹਦੇ ਮੋਹ ਨੇ ਤੈਨੂੰ ਠੱਗ ਲਿਆ ਹਾਂਜੀ ਰਹਾ ਚੰਦਨ ਲੇਪ ਹੋਤ ਦੇਹੀ ਪਾਉ ਸੋਖ ਗਰਦਵ ਭਸਲ ਸੰਗੀਤ ਜਿਵੇਂ ਖੋਤੇ ਨੂੰ ਚੰਦਨ ਦਾ ਲੇਪ ਕਰੀਏ ਤੇ ਫਿਰ ਉਹ ਮਿੱਟੀ ਦੇ ਛਿਲੇ ਪਾ ਮਨੁੱਖਾ ਤਨ ਮਿਲੇ ਲੇਖਨ ਮਨੁੱਖਾ ਤਨ ਮਿਲਦੇ ਹੋਇਆ ਕਰਪੂਤ ਪਸ਼ੂਵਾ ਵਾਲੇ ਮਿੱਟੀ ਛਿਲੇ ਚਾ ਖੋਤੇ ਦੀ ਤਰ੍ਹਾਂ ਪਾਵੇਂ ਚੰਦਨ ਦਾ ਲੇਪ ਕਰ ਦਈਏ ਕਤਨੀਆਂ ਸੈਣੀਆਂ ਗੱਲਾਂ ਸੁਣਾ ਦਈਏ ਕਿਤਨੀ ਗੁਰੂ ਦੀ ਬਾਣੀ ਸੁਣਾ ਦਈਏ ਪਰ ਬਿਰਤੀ ਦੇ ਖੋਤਾ ਪਣ ਮਿੱਟੀ ਚ ਹੀ ਲੇਟ ਰਹਿ ਬਾਵ ਜੀਵਨ ਦੇ ਸਾਰ ਨੂੰ ਨਹੀਂ ਜਾਣਦਾ ਨਹੀਂ ਸਮਝਦਾ ਅੰਮ੍ਰਿਤ ਸੰਗ ਨਾਹੀ ਰੁਚੀ ਆਵਤ ਵਿਖਾਇ ਠਗੌਰੀ ਪ੍ਰੀਤ ਪ੍ਰਭੂ ਦਾ ਨਾਮ ਅੰਮ੍ਰਿਤ ਹੈ ਇਹਦੇ ਚ ਉਸ ਦੀ ਰੁਚੀ ਨਹੀਂ ਹੈ ਬਸ ਜ਼ਹਿਰ ਪੀਣ ਦੇ ਚੀਰੂ ਥੀਏ ਜ਼ਹਿਰ ਪੀਣ ਦੇ ਚੀ ਸ਼ਾਉ ਤੇ ਹਾਂ ਜੀ ਉਹ ਤੁਮ ਸੰਤ ਭਲੇ ਸੰਜੋਗੀ ਇਸ ਜੁਗ ਮਹਾਂ ਪਵਿੱਤ ਕੁਨਿਤ ਸੰਤ ਜਨਾਂ ਦਾ ਸੰਜੋਗ ਹੀ ਭਲਾ ਸੰਜੋਗ ਹੈ ਤੇ ਉਹਨਾਂ ਦੀ ਸੰਗਤ ਵਿੱਚ ਬੈਠ ਕੇ ਪ੍ਰਭੂ ਦੀ ਕੀਰਤੀ ਕਰਨੀ ਇਹੀ ਚੰਗੀ ਰੀਤ ਹੈ ਇਹੀ ਚੰਗੀ ਰਸਨਾ ਹੈ ਜਤ ਅਕਾਰਥ ਜਨਮ ਪੁਦਾਰਥ ਕਾਚੇ ਬਾਦਰਾ ਕੀ ਜਾਤ ਆਕਾਰਤ ਜਨਮ ਪਦਾਰਥ ਇੱਕ ਪਦਾਰਥ ਮਿਲਿਆ ਜੀਵਨ ਮਹਾਨ ਆਕਾਰ ਹੁ ਜਾ ਰਿਹਾ ਕਾਚ ਬਾਦਰੇ ਰਿਤ ਕੱਚ ਦੇ ਬਦਲੇ ਚ ਜਾ ਰਿਹਾ ਚਲੋ ਮੋਤੀਆਂ ਦੇ ਬਦਲੇ ਚ ਜਾਵੇ ਹੀਰੇ ਦੇ ਬਦਲਿਆਂ ਚ ਜਾਵੇ ਨਾਮ ਦਾ ਹੀਰਾ ਮਿਲ ਗਿਆ ਜੀਵਨ ਚਲਾ ਗਿਆ ਕੋਈ ਗੱਲ ਨਹੀਂ ਜੀਵਨ ਚਲਿਆ ਗਿਆ ਮਿਲਿਆ ਤੇ ਕਾਚੇ ਕੱਚ ਦੇ ਬਦਲੇ ਚ ਜਾ ਕੱਚ ਬਹਾਦਰ ਜੀ ਕੱਚ ਦੇ ਚੀਜ ਤੇ ਆ ਗਏ ਜੀਵਨ ਦੀ ਬਾਜ਼ੀ ਹਾਰ ਗਏ ਮਿਲਿਆ ਕਿ ਇਹ ਕੇਵਲ ਜੋ ਹੈ ਕੱਚ ਇਸਨਾ ਅਜਾਈ ਜੀਵਨ ਗਵਾਇਆ ਹਾਂ ਜੀ ਜਨਮ ਜਨਮ ਕੀ ਕਿਲ ਵਿਤ ਦੁੱਖ ਭਾਗੇ ਗੁਰ ਗਿਆਨ ਅੰਜਨ ਨੇਤਰ ਦੀਤ ਉਹਨੇ ਐਸਾ ਗਿਆਨ ਦਾ ਸੁਰਮਾ ਅੱਖਾਂ ਵਿੱਚ ਪਾਇਆ ਜਨਮਾਂ ਜਲਮਾਂਤਰਾਂ ਦੇ ਦੁੱਖ ਕਲੇਸ਼ ਮਿਟ ਗਏ ਨੇ ਸੰਤਾਪ ਮਿਟ ਗਏ ਨੇ ਹਾਂ ਜੀ ਸਾਦ ਸੰਗ ਇਨ ਦੁਖ ਤੇ ਨਿਕਸੇਉ ਨਾਨਕ ਏਪ੍ਰੀਤ ਸਾਧ ਸੰਗਤ ਦੇ ਚ ਬੈਠ ਕੇ ਗੁਰੂ ਦੀ ਸੰਗਤ ਦੇ ਚ ਬੈਠ ਕੇ ਪ੍ਰਭੂ ਦਾ ਪਿਆਰ ਪ੍ਰਾਪਤ ਹੋਇਆ ਉਸ ਦਾ ਸਦਕਾ ਇਹਨਾਂ ਦੁਖਾਂ ਤੋਂ ਬਚ ਗਏ ਇਸ ਕਲੇਸ਼ ਤੋਂ ਬਚ ਗਏ ਇਸ ਜ਼ਹਿਰ ਤੋਂ ਬਚ ਗਏ ਮੂਲ ਭਾਵ ਉਹ ਕਰਮ ਜਿਸ ਨੇ ਅੰਤ ਨੂੰ ਸਿਵਾਏ ਸ਼ਰਮਸਾਰੀ ਦੇ ਹੋਰ ਕੁਝ ਵੀ ਨਹੀਂ ਲੇਕਿਨ ਇਹ ਨਹੀਂ ਸਮਝਣਾ ਜੋ ਕੀਤਾ ਹੈ ਕਰ ਛੜਿਆ ਨਹੀਂ ਕਰ ਕਰ ਕਰਨਾ ਲਿਖ ਲੈ ਜਾ ਜੋ ਕੀਤਾ ਹੈ ਉਹ ਲਿਖਿਆ ਆ ਗਿਆ ਕਰ ਕਰ ਕਰਨਾ ਲਿਖ ਲੈ ਜਾ ਮਨ ਕਰਕੇ ਜੋ ਵੇਖਿਆ ਲਿਖਿਆ ਆ ਗਿਆ ਮਨ ਕਰਕੇ ਜੋ ਤੂੰ ਸੁਣਿਆ ਲਿਖਿਆ ਆ ਗਿਆ ਮਨ ਕਰਕੇ ਜੋ ਤੂੰ ਬੋਲਿਆ ਲਿਖਿਆ ਆ ਗਿਆ ਮਨ ਕਰਕੇ ਜੋ ਤੂੰ ਪੜਿਆ ਲਿਖਿਆ ਆ ਗਿਆ ਸਿਰਫ ਤੂੰ ਪੜਿਆ ਨਹੀਂ ਲਿਖਿਆ ਵੀ ਗਿਆ तू सिर्फ वेख्या नहीं है लिखया गया तू सिर्फ सुनया ही नहीं है लिखया गया कर कर करना लिख ले जाओ गोला गलत वेख्या वेख छेख के छड़ना तेरे वस की गल नहीं वेख के लिखया जाएगा करके छड़ना तेरे वस की गल नहीं करके लिखया जाएगा बोल के छड़ना तेरे वस की गल नहीं बोल के लिखया जाएगा ਅਨਰਥ ਕੀਤਾ ਅਨਰਥ ਕਰਕੇ ਤੂੰ ਛੱਡ ਨਹੀਂ ਸਕਦਾ ਉਹ ਤੇ ਲਿਖਿਆ ਗਿਆ ਕਰ ਕਰ ਕਰਨਾ ਲਿਖ ਲੈ ਜਾ ਇਸ ਤਰ੍ਹਾਂ ਦੇ ਬੁਰੇ ਲੇਖ ਨਾ ਲਿਖ ਨਹੀਂ ਤੇ ਅੰਤ ਨੂੰ ਸਿਵਾਏ ਸ਼ਰਮਸਾਰੀ ਦੇ ਹੋਰ ਕੁਝ ਵੀ ਨਹੀਂ ਹੋਵੇਗਾ ਇਤਨੇ ਬੋਲ ਪ੍ਰਵਾਨ ਕਰਨੇ ਅੱਜ